ਰਾਮਨੌਮੀ ਉਤਸਵ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਛੇ ਅਪ੍ਰੈਲ ਨੂੰ ਨਿਕਲਣ ਵਾਲੀ ਸ਼ੋਭਾ ਯਾਤਰਾ ਦੇ ਸੰਬੰਧ ਦੇ ਵਿੱਚ ਨੌਵੀਂ ਬੈਠਕ ਸ਼੍ਰੀ ਕ੍ਰਿਸ਼ਨ ਮੁਰਾਰੀ ਮੰਦਿਰ ਗੋਪਾਲ ਨਗਰ ਦੇ ਵਿੱਚ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਰਾਮ ਭਗਤ ਜੋ ਆਉਂਦੇ ਨੇ ਉਹਨਾਂ ਨੂੰ ਨਵੇਂ ਜੋ ਨਵੇਂ ਅ, ਮੈਂਬਰ ਬਣੇ ਜਾਂਦੇ ਨੇ ਤੇ ਉਹਨਾਂ ਦਾ ਮੈਡੀਕਲ ਫ੍ਰੀ ਚੈੱਕਅਪ ਕੀਤਾ ਜਾਂਦਾ ਹੈ ਤੇ ਅਲੱਗ-ਅਲੱਗ ਮਾਹਿਰ ਡਾਕਟਰਾਂ ਵੱਲੋਂ ਮੈਡੀਕਲ ਚੈੱਕਅਪ ਕੀਤਾ ਜਾਂਦਾ।
ਮੰਦਰ ਵੱਲੋਂ ਸਾਡੀ ਹਰ ਸਾਲ ਦੀ ਤਰ੍ਹਾਂ ਪਾਲਕੀਆਂ ਵੀ ਜਾਂਦੀਆਂ, ਸੰਗਤ ਵੀ ਜਾਂਦੀ ਹੈ। ਮੰਦਰ ਵੱਲੋਂ ਲਾਸਟ ਮੀਟਿੰਗ ਦਾ ਪ੍ਰਬੰਧ ਪੂਰੇ ਤੱਕ ਕੀਤਾ ਜਾਂਦਾ। ਇੱਥੇ ਸਰ ਬਕਾਇਦਾ ਲੰਗਰ ਲੱਗਦਾ, ਸਭ ਕੁਝ ਲੱਗਦਾ। ਕਮੇਟੀ ਜਿਹੜੀ ਉਸ ਉਤਸ਼ਾਹ ਨਾਲ ਸਾਰਿਆਂ ਦੀ ਸੇਵਾ ਕਰਦੀ ਹੈ।
ਜੀ, ਇਹ ਹਰ ਸਾਲ ਦੀ ਤਰ੍ਹਾਂ ਸ਼ੋਭਾ ਯਾਤਰਾ 'ਚ ਵੀ ਮੰਦਿਰ ਕਮੇਟੀ ਵੱਲੋਂ ਝਾਕੀਆਂ ਲੈ ਕੇ ਜਾਈਆਂ ਜਾਂਦੀਆਂ, ਇਸ ਸਾਲ ਵੀ ਕਿਹੜੀਆਂ ਝਾਕੀਆਂ ਤੁਹਾਡੇ ਵੱਲੋਂ ਮੰਦਿਰ?
ਹਰ ਸਾਲ ਦੀ ਤਰ੍ਹਾਂ ਸ਼ੋਭਾ ਯਾਤਰਾ 'ਚ ਤੱਕ ਝਾਕੀਆਂ ਲੈ ਕੇ ਜਾਈਦੀਆਂ। ਇਸ ਸਾਲ ਵੀ ਸ਼ੋਭਾ ਯਾਤਰਾ 'ਚ ਵੱਧ ਚੜ੍ਹ ਕੇ ਝਾਕੀਆਂ ਲੈ ਕੇ ਜਾਈਆਂ ਜਾਂਦੀਆਂ।
ਤੁਸੀਂ ਦੇਖਿਆ ਅਸੀਂ ਗੱਲਬਾਤ ਕੀਤੀ ਗਈ। ਆਓ ਅਸੀਂ ਹੋਰ ਵੀ ਰਾਮ ਭਗਤਾਂ ਦੇ ਨਾਲ ਕਰਦੇ ਹਾਂ ਗੱਲਬਾਤ। ਸਾਡੇ ਨਾਲ ਵਿਨੋਦ ਅਗਰਵਾਲ ਜੀ ਹੈ, ਜੋ ਰਾਮਨੌਮੀ ਉਤਸਵ ਕਮੇਟੀ ਦੇ ਅ, ਜੋ ਹੈ ਮੈਂਬਰ ਵੀ ਹੈ ਤੇ ਉੱਥੇ ਜੋ ਹੈ ਕਿਸ਼ਨ ਮੁਰਾਰੀ ਮੰਦਿਰ ਦੇ ਸੇਵਾਦਾਰ ਵੀ ਹੈ। ਆਪਾਂ ਗੱਲਬਾਤ ਕਰ ਰਹੇ ਹਾਂ। ਵਿਨੋਦ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨੌਵੀਂ ਬੈਠਕ ਦਾ ਆਯੋਜਨ ਹੈ ਸ਼੍ਰੀ ਰਾ- ਅ, ਕਿਸ਼ਨ ਮੁਰਾਰੀ ਮੰਦਿਰ ਦੇ ਵਿੱਚ।
ਹਾਂਜੀ, ਨੌਵੀਂ ਬੈਠਕ ਸ਼੍ਰੀ ਰਾਮ ਨੌਮੀ ਕਮੇਟੀ ਜਿਹੜੀ ਛੇ ਅਪ੍ਰੈਲ ਨੂੰ ਬੜੀ ਧੂਮਧਾਮ ਨਾਲ ਸ਼ੋਭਾ ਯਾਤਰਾ ਹੋਣੀ ਹੈ, ਉਹਦਾ ਆਯੋਜਨ ਹੋਇਆ ਜੀ, ਜਿਸ 'ਚ ਸਾਡੇ ਪ੍ਰਧਾਨ ਪਦਮ ਸ਼੍ਰੀ ਵਿਜੇ ਚੋਪੜਾ ਜੀ ਨੇ ਹਿੱਸਾ ਲਿੱਤਾ ਔਰ ਸਾਰੇ ਰਾਮ ਭਗਤ ਇੱਥੇ ਹਾਜ਼ਰ ਸੀਗੇ ਜੀ। ਔਰ ਮੇਰੇ ਸਾਰੇ ਰਾਮ ਭਗਤਾਂ ਨੂੰ ਅਪੀਲ ਹੈਗੀ ਕਿ ਛੇ ਤਰੀਕ ਨੂੰ ਬੜੇ ਧੂਮਧਾਮ ਨਾਲ ਮਿਲ ਕੇ ਆਪਣੀ ਝਾਂਕੀਆਂ, ਲੰਗਰ ਜੋ ਵੀ ਲਗਾਉਣਾ ਉਹਦੇ 'ਚ ਸ਼ਾਮਿਲ ਹੋਣ। ਸਾਰਿਆਂ ਨੂੰ ਨਿਮੰਤਰਣ।
ਸਾਲ ਦੀ ਤਰ੍ਹਾਂ ਇਸ ਸਾਲ ਵੀ ਕਿਹੜੀ ਬੈਠਕ ਦਾ ਆਯੋਜਨ ਕੀਤਾ ਗਿਆ, ਦੂਰੋਂ ਦੂਰੋਂ ਬ- ਅ, ਜੋ ਹੈ ਰਾਮ ਭਗਤ ਇੱਥੇ ਪਹੁੰਚ ਕੇ ਮੀਟਿੰਗ ਦਾ ਹਿੱਸਾ ਵੀ ਲਿੱਤਾ ਗਿਆ। ਲੱਕੀ ਡਰਾ ਵੀ ਕਿਹੜੇ ਮੰਦਿਰ ਕਮੇਟੀ ਵੱਲੋਂ ਵੀ ਦਿੱਤੇ?
ਹਾਂਜੀ, ਹਰ ਬੈਠਕ 'ਚ ਜਿੱਦਾਂ ਲੱਕੀ ਡਰਾਅ, ਪੰਕਚੁਅਲਿਟੀ ਡਰਾਅ ਵੀ ਹੁੰਦੇ, ਲੱਕੀ ਡਰਾਅ ਵੀ ਕੱਢੇ ਜਾਂਦੇ ਆ। ਇਸ ਇਸ ਵਾਰ ਵੀ ਅਸੀਂ ਇੱਦਾਂ ਚੌਵੀ ਡਰਾਅ ਕੱਢੇ ਹੈਗੇ ਜੀ ਬੈਠਕ ਵਿੱਚ ਔਰ ਦੋ ਜਿਹੜੇ ਬੰਪਰ ਡਰਾਅ ਵੀ ਕੱਢੇ ਹੈਗੇ ਆ। ਤਾਂ ਰਾਮ ਭਗਤਾਂ ਨੂੰ ਫਿਰ ਮੇਰਾ ਅਨੁਰੋਧ ਹੈ ਕਿ ਵੀ ਛੇ ਤਰੀਕ ਨੂੰ ਆਪਣੀ ਜਿਹੜੀ ਸ਼ੋਭਾ ਯਾਤਰਾ ਬੜੇ ਧੂਮਧਾਮ ਨਾਲ ਸ਼ਾਮਿਲ ਹੋਣ।
ਵਿਨੋਦ ਜੀ, ਤੁਸੀਂ ਰਾਮਨੌਮੀ ਦੇ ਵਿੱਚ ਲੰਬੇ ਸਮੇਂ ਤੋਂ ਸੇਵਾ ਕਰਦੇ ਆ ਰਹੇ ਹੋ। ਕਿਸੇ ਨੇ ਝਾਕੀ ਬਣਾਉਣੀ ਹੈ ਤੇ ਜਾਂ ਟਰਾਲੀ ਜਾਂ ਕੋਈ ਵੀ ਚੀਜ਼ ਲੈਣੀ ਹੈ, ਤੁਹਾਡੇ ਨਾਲ ਟਾਈ ਅਪ ਕੀਤਾ ਜਾਵੇ। ਇੱਕ ਵਾਰ ਫਿਰ ਰਾਮ ਭਗਤਾਂ ਨੂੰ ਦੱਸਿਆ ਜਾਵੇ ਕਿਹੜੀ ਜਗ੍ਹਾ ਤੇ ਟਾਈ ਅਪ ਹੋਣਾ, ਕਿੰਨੇ ਸਮੇਂ ਤੋਂ ਕਿੰਨੇ ਸਮੇਂ ਤੱਕ?
ਇਹ ਜਿੱਥੇ ਅੱਜ ਬੈਠਕ ਦਾ ਆਯੋਜਨ ਹੋਇਆ ਕ੍ਰਿਸ਼ਨ ਮੁਰਾਰੀ ਮੰਦਿਰ ਗੋਪਾਲ ਨਗਰ, ਇਹ ਇਸ ਮੰਦਿਰ ਵਿੱਚ ਬਾਹਰ ਮੇਰਾ ਪੰਦਰਾਂ ਨੰਬਰ ਆਫਿਸ ਹੈਗਾ ਜੀ। ਪੰਜ ਚਾਰ ਤਰੀਕ ਨੂੰ ਔਰ ਪੰਜ ਤਰੀਕ ਨੂੰ ਮੈਂ ਉੱਥੇ ਹਾਜ਼ਰ ਹੋਊਂਗਾ ਜੀ। ਜਿਸ ਬੰਦੇ ਨੇ ਟਰਾਲੀ ਔਰ ਟੈਂਪੂ ਲੈਣਾ ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਫੋਨ ਨੰਬਰ ਨੌਂ ਅੱਠ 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 ਦੋ ਪੰਜ ਸੱਤ ਸੱਤ ਚਾਰ ਚਾਰ ਹੈਗਾ ਜੀ। ਸਵੇਰੇ ਦਸ ਵਜੇ ਤੋਂ ਲੈ ਕੇ ਰਾਤ ਅੱਠ ਵਜੇ ਤੱਕ ਜਦੋਂ ਮਰਜ਼ੀ ਮੇਰੇ ਕੋਲ ਹਾਜ਼ਰ ਹੋਣ। ਜਿੰਨੇ ਵੀ ਟੈਂਪੂ ਚਾਹੀਦੇ ਔਰ ਜਿੰਨੀ ਵੀ ਟਰਾਲੀਆਂ ਚਾਹੀਦੀਆਂ ਉਹਨਾਂ ਨੂੰ ਮਿਲੂਗੀਆਂ ਸਜਾਉਣ ਵਿੱਚ।
ਜਿਸ ਦੇ ਵਿੱਚ ਕੋਈ ਇਸ ਦਾ ਪੈਸੇ ਸਿਰਫ ਰਾਮਨੌਮੀ ਉਤਸਵ ਕਮੇਟੀ ਵੱਲੋਂ?
ਹਾਂਜੀ, ਇਹ ਬਿਲਕੁਲ ਨਿਸ਼ੁਲਕ ਹੋਊਗਾ ਜੀ, ਕੋਈ ਪੈਸੇ ਇਹਦੇ ਨਹੀਂ ਹੈਗੇ ਜੀ। ਪਰਚੀ ਸਿਰਫ ਤੁਹਾਨੂੰ ਮੇਰੇ ਕੋਲ ਆ ਕੇ ਲੈਣੀ ਪਊਗੀ। ਪਰਚੀ ਦਿਖਾ ਕੇ ਉਹ ਤੁਹਾਡੇ ਕੋਲ ਟੈਂਪੂ ਵਾਲਾ ਡਰਾਈਵਰ ਪਹੁੰਚੂਗਾ ਜੀ।
ਔਰ ਟਰਾਲੀ ਵਾਲੇ ਪਹੁੰਚ ਚੁੱਕੇ ਜੀ।
ਇਹ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਵਿਨੋਦ ਅਗਰਵਾਲ ਜੀ ਦੇ ਨਾਲ। ਉਹਨਾਂ ਨੇ ਦੱਸਿਆ ਕਿ ਇਹਨਾਂ ਨੇ ਟਰਾਲੀ ਲੈਣੀ ਹੈ, ਚਾਰ ਤੇ ਪੰਜ ਤਰੀਕ ਨੂੰ ਅ, ਜੋ ਗੋਪਾ- ਅ, ਗੋਪਾਲ ਨਗਰ ਦੇ ਵਿੱਚ ਪੰਦਰਾਂ ਨੰਬਰ ਆਫਿਸ ਦੇ ਵਿੱਚ ਪਹੁੰਚਣ, ਆਪਣੀ ਜੋ ਹੈ ਕਿੰਨਾਂ ਨੇ ਕਿੰਨੀਆਂ ਟਰਾਲੀਆਂ ਲੈਣੀਆਂ, ਉਹ ਆਪਣੀ ਪਰਚੀ ਲੈ ਕੇ ਉਹ ਬ- ਛੇ ਅਪ੍ਰੈਲ ਨੂੰ ਨਿਕਲਣ ਵਾਲੀ ਸ਼ੋਭਾ ਯਾਤਰਾ ਦੇ ਵਿੱਚ ਹਿੱਸਾ ਲੈ ਸਕਣ। ਕੈਮਰਾਮੈਨ ਰੋਹਿਤ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।